Sandhu ਸਾਹਿਬ, ਦੇਖੋ, ਤੱਥ ਤੇ ਅੰਕੜੇ ਨੇ ਜਿਹੜੇ ਸਾਰਿਆਂ ਖਾਤਰ ਸਾਂਝੇ ਹੁੰਦੇ ਨੇ।
ਜੀ।
ਸਵਾਲ ਇਹ ਆ ਵੀ ਤੁਸੀਂ ਉਹਨਾਂ ਨੂੰ ਵਿਚਾਰਦੇ ਕਿਵੇਂ ਹੋ ਤੇ ਪੇਸ਼ ਕਿਵੇਂ ਕਰਦੇ ਹੋ।
ਸਹੀ ਗੱਲ ਹੈ।
ਹਰ ਇੱਕ ਅੰਕੜਾ ਦਾ ਪ੍ਰਸੰਗ ਹੁੰਦਾ। ਦੋ ਹਜ਼ਾਰ ਚੌਦਾਂ ਦੀ ਲੋਕ ਸਭਾ ਦੀ ਚੋਣ ਦਾ ਇੱਕ ਆਪਦਾ ਪ੍ਰਸੰਗ ਸੀ, ਜਦੋਂ ਨਵੀਂ ਪਾਰਟੀ ਆਈ ਸੀ, ਚਾਰ ਸੀਟਾਂ ਜਿੱਤ ਗਈ ਸੀ।
ਹੂੰ ਹੂੰ
ਉੱਨੀ ਦਾ ਇੱਕ ਆਪਣਾ ਪ੍ਰਸੰਗ ਸੀ, ਜਦੋਂ ਕਾਂਗਰਸ ਸਰਕਾਰ ਸੀ ਤੇ ਅਠੱਤਰ ਐਮਐਲਏ ਸੀ।
ਜੀ।
ਮੁਲਕ ਦੇ ਵਿੱਚ ਕਾਂਗਰਸ ਭਟਕੀ ਹੋਈ ਸੀ, ਕੋਈ ਗੱਲ ਨਹੀਂ ਬਣ ਰਹੀ ਸੀ।
ਹੂੰ
ਦੋ ਹਜ਼ਾਰ ਚੌਵੀ ਦਾ ਇੱਕ ਆਪਦਾ ਪ੍ਰਸੰਗ ਆ, ਜਦੋਂ ਕਾਂਗਰਸ ਆ ਜਿਹੜੀ ਉਹ ਮਤਲਬ ਇੱਥੇ ਬੁਰੀ ਤਰ੍ਹਾਂ ਹਾਰੀ ਹੋਈ ਆ, ਬਹੁਤ ਜ਼ੋਰ ਨਾਲ ਆਮ ਆਦਮੀ ਪਾਰਟੀ ਜਿੱਤੀ ਹੋਈ ਆ, ਜਦੋਂ ਮੁਲਕ ਦੇ ਵਿੱਚ ਕਾਂਗਰਸ ਆ ਜਿਹੜੀ ਉਹ ਇੱਕ ਉਭਾਰ ਚ ਸੀ।
ਹੂੰ ਹੂੰ
ਮੇਰਾ ਸਵਾਲ ਇੱਕ ਆ ਕਿ ਇਹ ਅੰਕੜੇ ਆਏ ਨਹੀਂ ਵੀ ਜਿਵੇਂ ਤੁਹਾਨੂੰ ਸੂਤ ਲੱਗਦੇ ਨੇ ਉਸੇ ਤਰ੍ਹਾਂ ਪੇਸ਼ ਕਰੀ ਜਾਓ। ਐ ਤਾਂ ਮਾਨ ਸਾਹਿਬ ਵੀ ਖੁਸ਼ ਨੇ, ਤੇਰਾਂ ਜ਼ੀਰੋ ਵਾਲੇ ਕਹਿੰਦੇ ਪਹਿਲਾਂ ਸਾਡੀ ਇੱਕ ਸੀ, ਹੁਣ ਤਿੰਨ ਹੋ ਗਈਆਂ।
<laughs> ਸਹੀ ਗੱਲ ਹੈ।
ਸੋ ਪੰਜਾਬ ਦੀਆਂ ਲੋਕ ਸਭਾ ਚੋਣਾਂ ਬਿਨਾਂ ਏਜੰਡੇ ਤੋਂ ਲੜੀਆਂ ਗਈਆਂ ਨੇ ਜੀ।
ਹਾਂ।
ਚਾਹੇ ਕਾਂਗਰਸ ਕੋਲੇ ਏਜੰਡਾ ਸੀ, ਪਰ ਪੰਜਾਬ ਕਾਂਗਰਸ ਨੇ ਉਹਨਾਂ ਵੱਲ ਮੂੰਹ ਨਹੀਂ ਕੀਤਾ ਏਜੰਡੇ ਵੱਲ, ਕਿਤੇ ਦੇਖ ਲਓ।
ਹੂੰ
ਅਕਾਲੀ ਦਲ ਨੇ ਮੈਨੀਫੈਸਟੋ ਬਣਾਇਆ ਜਿਹੜਾ ਵਧੀਆ ਸੀ, ਸਾਰੇ ਪੁਰਾਣੇ ਮੁੱਦੇ ਜਿਨ੍ਹਾਂ ਨੂੰ ਇੰਨੇ ਸਾਲ ਭੁਲਾ ਰੱਖਿਆ ਸੀ ਉਹ ਗਿਣੇ, ਪਰ ਕਿਤੇ ਉਹਦਾ ਭੋਗ ਨਹੀਂ ਪਾਇਆ।
ਹੂੰ ਹੂੰ ਹੂੰ
ਭਾਜਪਾ ਨਾਲ ਜਿਹੜੀਆਂ ਗੱਲਾਂ ਦੇ ਇਹਨਾਂ ਦਾ ਰੌਲਾ ਪਿਆ, ਕਿਉਂਕਿ ਉਹਨਾਂ ਨੇ ਸ਼ਰਤਾਂ ਲਾਈਆਂ ਵੀ ਇਹ ਤਿੰਨ ਨੁਕਤੇ ਨੇ ਜਿਨ੍ਹਾਂ ਤੇ ਤੁਹਾਨੂੰ ਪੋਜੀਸ਼ਨ ਸਪਸ਼ਟ ਕਰਨੀ ਪੈਣੀ ਆ।
ਹੂੰ
ਨੰਬਰ ਇੱਕ, ਬੰਦੀ ਸਿੰਘਾਂ ਦੀ ਗੱਲ ਛੱਡ ਦਿਓ।
ਹੂੰ
ਨੰਬਰ ਦੋ, ਕਿਸਾਨ ਜਿਹੜੇ ਬਿੱਲ ਸੀ ਉਹਨਾਂ ਬਾਰੇ ਮੁੜ ਵਿਚਾਰੋ ਵੀ ਭਾਈ ਆਪਾਂ ਸਹੀ ਨਹੀਂ ਸਮਝਿਆ, ਉਹ ਮਾੜੀ ਨਹੀਂ।
ਜੀ।
ਨੰਬਰ ਤਿੰਨ ਕਿਹਾ ਵੀ ਸਿੱਖ ਕੌਮ ਵਾਲੀ ਗੱਲ ਛੱਡ ਦਿਓ, ਇਹ ਸਾਨੂੰ ਪੰਗੇ ਖੜੇ ਕਰਦੀ ਆ।
ਹਾਂ ਹਾਂ।
ਅਕਾਲੀ ਦਲ ਨੇ, ਸੁਖਬੀਰ ਨੇ ਨਾ ਤਾਂ ਇਹ ਕੋਰ ਕਮੇਟੀ 'ਚ ਸਪਸ਼ਟ ਕੀਤੇ, ਨਾ ਇਹਨਾਂ ਨੂੰ ਵਿਚਾਰ ਪ੍ਰਚਾਰ ਦੇ ਵਿੱਚ ਲੈ ਕੇ ਆਇਆ,
ਹੂੰ
ਨਾ ਮੈਨੀਫੈਸਟੋ ਦਾ ਕਿਤੇ ਮਤਲਬ ਮੂੰਹ ਦਿਖਾਇਆ।
ਜੀ।
ਇਸੇ ਕਰਕੇ ਦੁਬਿਧਾ ਰਹੀ, ਭਾਰਤੀ ਜਨਤਾ ਪਾਰਟੀ ਵੋਟਾਂ ਸਾਰੇ ਪਾਸੇ ਤੋਂ ਵੱਧ ਲੈ ਗਈ। ਸੋ ਏਜੰਡਾ ਜਿਹੜਾ ਉਹ ਬਹੁਤ ਮਹੱਤਵਪੂਰਨ ਆ। ਬਾਕੀ ਗੱਲਾਂ ਠੀਕ ਆ ਜੀ, ਪ੍ਰਧਾਨ ਦਾ ਜ਼ਿਲ੍ਹਾ ਜੀ, ਉਹਦਾ ਜ਼ਿਲ੍ਹਾ ਜੀ, ਕਰਪਸ਼ਨ ਪਹਿਲਿਆਂ ਨੇ ਵੀ ਕੀਤੀ ਆ ਤੇ ਨਵੇਂ ਵੀ ਉਸੇ ਰਾਹ ਪਏ ਹੋਏ ਨੇ, ਇਹ 'ਚ ਕੋਈ ਦੋ ਰਾਵਾਂ ਨਹੀਂ।
ਹੂੰ
ਆਮ ਆਦਮੀ ਪਾਰਟੀ 'ਚ ਮੇਰੇ ਬੜੇ ਦੋਸਤ ਨੇ, ਮੈਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਐਮਐਲਏਆਂ ਦੀ ਐਂਟੀ ਇਨਕਮਬੈਂਸੀ ਸਾਨੂੰ ਵੱਧ ਹੋਈ, ਸਰਕਾਰ ਦੀ ਘੱਟ ਹੋਈ।
ਹੂੰ
ਸੋ ਮੇਰੀ ਬੇਨਤੀ ਇਹ ਆ ਵੀ ਸਮੁੱਚੇ ਪ੍ਰਸੰਗ 'ਚ ਵਿਚਾਰਨੀਆਂ ਚਾਹੀਦੀਆਂ ਨੇ ਗੱਲਾਂ। ਮੁਲਕ ਦਾ ਪ੍ਰਸੰਗ ਕੀ ਆ, ਪੰਜਾਬ ਦਾ ਪ੍ਰਸੰਗ ਕੀ ਆ।
ਕੋਸ਼ਿਸ਼ ਮਾਲੀ ਸਾਹਿਬ, ਸਾਡੀ ਅੱਜ ਦੀ ਕੋਸ਼ਿਸ਼ ਇਹੋ ਹੀ ਹੈ, ਇਸੇ ਕਰਕੇ ਇਹ ਵਿਸ਼ਾ ਲੈ ਕੇ ਆਏ ਆ ਕਿ ਇਹ ਕਿੰਨੀ ਕੁ ਵੱਡੀ ਪ੍ਰਾਪਤੀ ਆ ਤੇ ਕਿੰਨੀ ਕੁ ਚਿੰਤਾ ਦਾ ਵਿਸ਼ਾ ਵਾ, ਕਿਹੜੇ ਕਿਹੜੇ ਮਸਲਿਆਂ 'ਚ ਇੰਪਰੂਵਮੈਂਟ ਦੀ ਲੋੜ ਆ, ਬਿਹਤਰੀ ਦੀ ਲੋੜ ਆ।
ਉਸ ਸਮੇਂ ਪੰਜਾਬ ਦੇ ਲੋਕਾਂ ਨੇ ਸਾਰਿਆਂ ਨੂੰ ਸਬਕ ਸਿਖਾਤਾ, ਸਾਰਿਆਂ ਨੂੰ ਕਿਹਾ ਵੀ ਆਪਣੇ ਅੰਦਰ ਝਾਤੀ ਮਾਰੋ, ਜਿਹਨੂੰ ਮਰਜ਼ੀ ਦੇਖ ਲਓ ਜੀ ਤੁਸੀਂ।
ਹੂੰ ਹੂੰ ਹੂੰ।
ਸੋ ਠੀਕ ਆ, ਤੁਹਾਡਾ ਏਜੰਡਾ ਬਹੁਤ ਵਧੀਆ, ਚੰਗਾ ਵਿਚਾਰ ਹੋ ਰਿਹਾ, ਇਹਨੂੰ ਸਹੀ ਸੇਧ ਦੇਣੀ ਚਾਹੀਦੀ ਹੈ ਇਹੋ ਜਿਹੀ ਚਰਚਾ ਨੂੰ, ਤਾਂ ਕਿ ਵੱਡੇ ਮਸਲੇ ਆ ਜਿਹੜੇ ਉਹ ਸਾਹਮਣੇ ਆਉਣ। ਸ਼ੁਕਰੀਆ ਜੀ, ਧੰਨਵਾਦ।